ਬਟਾਲਾ ਚ ਬੱਸ ਹਾਦਸਾ ਕੁੱਲ 19 ਜ਼ਖਮੀ 3 ਦੀ ਹੋਈ ਮੌਤ 6 ਜ਼ਖਮੀਆਂ ਦੀ ਹਾਲਤ ਗੰਭੀਰ ਬਟਾਲਾ ਨਜ਼ਦੀਕ ਕਾਦੀਆਂ ਰੋਡ ਤੇ 6 ਬਾਅਦ ਮੋੜ ਕੋਲ ਸਕੂਟੀ ਸਵਾਰ ਨੂੰ ਬਚਾਉਂਦੇ ਹੋਏ ਵਾਪਰੇ ਭਿਆਨਕ ਬੱਸ ਹਾਸੇ ਵਿੱਚ ਕੁੱਲ 19 ਜ਼ਖਮੀ ਅਤੇ 3 ਦੀ ਮੌਤ ਹੋ ਜਾਂਦਾ ਦੁਖਦਾਈ ਸਮਾਚਾਰ ਸਾਹਮਣੇ ਆਇਆ ਹੈ ਦੱਸਿਆ ਜਾ ਰਿਹਾ ਹੈ ਕਿ ਬਟਾਲਾ ਤੋਂ ਚੱਲੀ ਰਾਜਧਾਨੀ ਬੱਸ ਸਰਵਿਸ ਦੀ ਨਿੱਜੀ ਬੱਸ ਵਾਇਆ ਕਾਦੀਆਂ ਚੰਡੀਗੜ੍ਹ ਜਾ ਰਹੀ ਸੀ ਜਦੋਂ ਸ਼ਹਿਬਾਦ ਮੋੜ ਨਜ਼ਦੀਕ ਪਹੁੰਚੀ ਤਾਂ ਸਕੂਟੀ ਸਵਾਰ ਨੂੰ ਬਚਾਉਂਦੇ ਹੋਏ ਬੱਸ ਦਾ ਸੰਤੁਲਨ ਵਿਗੜਨ ਕਾਰਨ ਬੱਸ ਮੋੜ ਤੇ ਸੜਕ ਕਿਨਾਰੇ ਬਣੇ ਪੱਕੇ ਬੱਸ ਸਟੈਂਡ ਦੀ ਇਮਾਰਤ ਨਾਲ ਜਾ ਟਕਰਾਈ ਜ਼ਖਮੀ ਦਾ ਇਲਾਜ ਬਟਾਲਾ ਦੇ ਸਿਵਲ ਹਸਪਤਾਲ ਵਿੱਚ ਚੱਲ ਰਿਹਾ ਹੈ मेरा मतलब है वो मीनिंग यार मार्क कर दे ਵੈਦਿਕ ਮੁਕਾਬਲੇ ਚੈਂਪੀਅਨ ਨੂੰ ਸਲਾਮ ਕਰਦੇ ਆ। ਉਹਨਾਂ ਦੇ ਨਾਲ ਦੇਖੋ ਲਗਾਤਾਰ ਪਹੁੰਚਾ ਸਮਾਵੇ। ਜੇ ਕਿਸੇ ਜਨਮ ਆਉਂਦਾ। ਸੋ ਇਹਨਾਂ ਦੇ ਨੋਟਿਸ ਤੇ ਲੈਂਦੇ ਆ ਇਹਨਾਂ ਨੇ ਲਿਖਿਆ ਵੀ 22 ਦੇ ਕਰੀਬ ਪੇਸ਼ੈਂਟ ਆਏ ਆ ਜਿਨ੍ਹਾਂ ਚੋਂ ਤਿੰਨ ਦੀ ਜਿਹੜੀ ਡੈਥ ਹੋ ਗਈ ਹੈ। ਸੱਤ ਇਹਨਾਂ ਨੇ ਕਿਹਾ ਜਿਹੜੇ ਸੀਰੀਅਸਲੀ ਇੰਜਰਡ ਸੀਗੇ ਉਹ ਅਸੀਂ ਰੈਫਰ ਕਰ ਦਿੱਤੇ ਆ। ਬਾਕੀ ਕੁਝ ਜਿਹੜੇ ਬਿਲਕੁਲ ਠੀਕ ਸੀ ਜਿਨ੍ਹਾਂ ਨੇ ਛੋਟੇ-ਮੋਟੇ ਸੱਟਾਂ ਸੀ ਉਹ ਆਪਣੇ ਘਰ ਚਲੇ ਗਏ ਆ। ਬਾਕੀ ਪੇਸ਼ੈਂਟ ਇੱਥੇ ਜਿਹੜੇ ਪਏ ਆ। ਜਿੰਨੇ ਵੀ ਪੇਸ਼ੈਂਟ ਇੱਥੇ ਹੈਗੇ ਆ ਬਿਲਕੁਲ ਜਿਹੜੇ ਆ ਬਿਲਕੁਲ ਓਕੇ ਆ ਬਿਲਕੁਲ ਠੀਕ ਠਾਕ ਨੇ ਕੋਈ ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਔਰ ਸਾਡੇ ਡਾਕਟਰ ਵੀ ਜਿੱਦਾਂ ਤੁਸੀਂ ਦੇਖ ਹੀ ਰਹੇ ਹੋ ਵੀ ਸਾਰੀ ਟੀਮ ਜਿਹੜੀ ਇੱਥੇ ਅਵੇਲੇਬਲ ਹੈਗੀ ਆ ਈਵਨ ਆਈਐਮਏ ਸਾਡੀ ਬਟਾਲਾ ਜਿਹੜੇ ਉਹਨਾਂ ਦੇ ਮੈਂਬਰਸ ਵੀ ਇੱਥੇ ਜਿਹੜੇ ਆਪਣੀ ਡਿਊਟੀ ਦੇ ਰਹੇ ਆ ਵੀ ਕੋਈ ਵੀ ਕਿਸੇ ਨੂੰ ਪ੍ਰੋਬਲਮ ਨਾ ਆਵੇ ਸਰੋਂ ਤੱਕ ਕਿੰਨੇ ਤੱਕ ਰੈਫਰ ਕਰਤੀ ਗਈ ਅੰਮ੍ਰਿਤ ਸਰ ਸੱਤ ਦੇਖੋ 7 ਬੱਚੇ ਵੀ ਬੱਚੇ ਉਹਦੇ ਬੱਚੇ ਬੱਚੇ ਵੀ ਜੋ ਹੈਗੇ ਆ ਕਿੰਨੇ ਬੱਚੇ ਹੈਗੇ ਜਾਂ 9 ਬਹੁਤੇ ਅਡਲਟਾ ਬੱਚਾ ਇੱਕ ਹੋਈ ਕੈਜ਼ੁਲਟੀਆਂ ਕੈਜ਼ੁਲਟੀਆਂ ਤਿੰਨ ਜੜੀਆਂ ਸਾਡੇ ਕੋਲ ਇਸ ਵੇਲੇ ਕੈਜ਼ੁਲਟੀਆਂ ਜੜੀਆਂ ਪਈਆਂ ਭਾਜੀ ਇਨਸੀਡੈਂਟ ਹੋਇਆ ਬਹੁਤ ਹਾਂਜੀ ਕਿੰਨੇ ਇਨਸੀਡੈਂਟ ਹੋ ਕੇ ਆਏ ਹੋ ਫੈਮਿਲੀਆਂ ਨਾਲ ਬਿਲਕੁਲ ਵੀ ਆਏ ਹੋ ਬੜੇ ਦੁੱਖ ਦੀ ਗੱਲ ਹੈ ਜੀ ਚਾਰ ਪਰਿਵਾਰ ਜਿਹੜੇ ਨੇ ਮੈਂ ਕਹਿ ਸਕਦਾ ਵੀ ਜਿਨ੍ਹਾਂ ਦੇ ਘਰ ਦੇ ਚਿਰਾਗ ਜਿਹੜੇ ਨੇ ਅੱਜ ਡੱਥ ਹੋ ਚੁੱਕੀ ਹੈ ਚਾਰ ਜੀਆਂ ਦੀ ਔਰ ਕਈ ਜ਼ਖਮੀ ਵੀ ਨੇ ਪ੍ਰਮਾਤਮਾ ਅਗੇ ਇਹੋ ਅਰਦਾਸ ਬੇਨਤੀ ਕਰਦੇ ਆਂ ਜਿਹੜੇ ਸੀਰੀਅਸ ਨੇ ਉਹਨਾਂ ਨੂੰ ਤੰਦਰੁਸਤੀ ਬਖਸ਼ੇ ਕਰਨਾ ਜੀ ਜੀ ਹਾਂ ਹਾਂਜੀ ਅੰਮ੍ਰਿਤਸਰ ਭੇਜੇ ਗਏ ਨੇ ਉਹ ਸੀਰੀਅਸ ਮਾਰਟ ਨੇ ਥੋੜਾ ਜਿਆ ਉਹਨਾਂ ਨੂੰ ਡਾਕਟਰ ਸਾਹਿਬ ਹੋਣੇ ਮੇਰੀ ਉੱਥੇ ਵੀ ਗੱਲ ਹੋ ਰਹੀ ਹੈ ਔਰ ਸਾਡੀਆਂ ਪ੍ਰੋਪਰਲੀ ਟੀਮਾਂ ਜਿਹੜੀਆਂ ਨੇ ਉਹ ਉੱਥੇ ਪ੍ਰੋਪਰ ਲੱਗੀਆਂ ਨੇ ਇੱਥੇ ਵੀ ਟੀਮਾਂ ਤਿਆਰ ਨੇ ਕਿਸੇ ਵੀ ਕਿਸਮ ਦੀ ਪੇਸ਼ੈਂਟ ਨੂੰ ਜਿਹੜੀ ਦਿੱਕਤ ਨਹੀਂ ਆਉਂ ਦਿੱਤੀ ਜੀ બસ ਦਾ ਐਕਸੀਡੈਂਟ ਹੋਇਆ ਇਹ ਆਪਣਾ ਜਿਹੜਾ ਬਟਾਲਾ ਕਾਦਿਆਂ ਰੋਡ ਹੈ ਉਸ ਰੋਡ ਦੇ ਉੱਤੇ ਤਾਂ ਪ੍ਰੀਲਿਮਨਰੀ ਤੌਰ ਤੇ ਇਥੇ ਮੈਂ ਡਾਕਟਰ ਸਾਹਿਬ ਨੂੰ ਪੁੱਛ ਰਿਹਾ ਸੀਗਾ ਸੋ ਤਿੰਨ ਕੈਸ਼ੁਐਲਟੀ ਇਸ ਦੇ ਵਿੱਚ ਰਿਪੋਰਟਡ ਹੈਗੀਆਂ ਤਾਂ ਇਸ ਤੋਂ ਇਲਾਵਾ 6 ਬੰਦੇ ਥੋੜੇ ਜਿਹਾ ਕ੍ਰਿਟੀਕਲ ਹੈ 4 ਹੈਵ ਆਨ ਆਲਰੇਡੀ ਸ਼ਿਫਟਡ ਟੂ ਅੰਮ੍ਰਿਤਸਰ 4 ਦੋ ਜਿਹੜੇ ਹੈਗੇ ਨੇ ਉਹਨਾਂ ਦਾ ਇਲਾਜ ਮੋਲ ਦੇ ਚੱਲਦਾ ਪਿਆ ਤਾਂ ਉਹਨਾਂ ਨੂੰ ਵੀ ਮੋਸਟ ਲਾਈਕਲੀ ਰੀਸੈਂਡਿੰਗ ਟੂ ਅੰਮ੍ਰਿਤਸਰ ਐਂਡ ਬਾਕੀ ਇਥੇ ਹੋਰ 12 ਬੰਦੇ ਹੈ ਸੋ ਦੇ ਹੈਵ sustained minor injuries they are stable ਦੱਸ ਦੱਸਿਆ ਜਾ ਰਿਹਾ ਜੀ ਬੱਸ ਜਿਹੜੀ ਹੈ ਰੋਜ਼ਾਨਾ ਹੀ ਬਹੁਤ ਤੇਜ਼ ਰਫ਼ਤਾਰ ਨਾਲ ਚੱਲਦੀ ਸੀ ਤੇ ਅੱਜ ਵੀ ਸਵਾਰੀਆਂ ਕਹਿੰਦੀਆਂ ਬਹੁਤ ਤੇਜ਼ ਰਫ਼ਤਾਰ ਨਾਲ ਅਸੀਂ ਉਹ ਚੈੱਕ ਕਰ ਰਹੇ ਨੇ ਕੁਝ ਕੁਝ ਉਹ ਸੀਸੀਟੀਵੀ ਫੁਟੇਜ ਨੂੰ ਵੀ ਚੈੱਕ ਕਰ ਰਹੇ ਨੇ ਉਹਦੇ ਚ ਇਹ ਵੀ ਆ ਰਿਹਾ ਕਿ ਅੱਗੇ ਮੋਟਰਸਾਈਕਲ ਆ ਰਹਾ ਸੀਗਾ ਤਾਂ ਫਿਰ ਉਹਨਾਂ ਨੇ ਆਪਣਾ ਟਰਨ ਲੈ ਲਿਆ ਬੱਸ ਵਾਲੇ ਨੇ ਉਹਦੇ ਕਰਕੇ ਉਹ ਜਾ ਕੇ ਕੰਨ ਦੇ ਵਿੱਚ ਝਾੜੀ ਬੜੀ ਤਾਂ ਬੜੀ ਇਸ ਚੀਜ਼ ਨੂੰ ਐਸਟੈਬਿਸ਼ ਕਰ ਰਹੇ ਨੇ ਪ੍ਰੋਪਰ ਇਨਵੈਸਟੀਗੇਸ਼ਨ ਇਹਦੇ ਚ ਕਰ ਰਹੇ ਨੇ ਠੀਕ ਹੈ ਥੈਂਕ ਯੂ